ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ? ਆਪਣੇ ਕੋਲੇ ਇੱਕ ਗਾਂ ਵਿਕਾਊ ਹੈ, ਤੀਜੇ ਸੂਏ ਸੂੰਦੀ ਹੈ ਇਹ ਤੇ ਜਾਤ ਬਰੀਡ ਦੀ ਬਹੁਤ ਹੈ, ਕੱਦ ਕਾਠੀ ਦੀ ਬਹੁਤ ਉੱਚੀ ਲੰਮੀ ਵੱਡੀਆਂ ਗਾਵਾਂ ਦੇ ਵਿੱਚ ਪੈਂਦੀ ਹੈ। ਤੇ ਦੁੱਧ ਇਹਦੇ ਥੱਲਿਓਂ ਅਸੀਂ ਚੋਇਆ ਹੈਗਾ ਵੀਹ ਤੋਂ ਲੈ ਕੇ ਬਾਈ ਲੀਟਰ ਦੇ ਲਗਭਗ, ਵੀਹ ਤੋਂ ਬਾਈ ਲੀਟਰ ਦੇ ਲਗਭਗ ਦੁੱਧ। ਠੰਡੀ ਸੀਲ ਬਹੁਤ ਹੈ, ਮਤਲਬ ਅਸੀਂ ਦੋਨੇ ਜੀ ਦੋਨੇ ਪਾਸੇ ਬੈਠ ਕੇ ਇਹਨੂੰ ਚੋਂਦੇ ਰਹੇ ਹਾਂ। ਠੀਕ ਹੈ ਜੀ। ਅਜੇ ਇਹਦੇ ਦਿਨ ਥੋੜ੍ਹੇ ਰਹਿੰਦੇ ਆ। ਆਹ ਲੇਵੇ ਦੇ ਵਿੱਚ ਜਿਹੜੀਆਂ ਢਿੱਲਾਂ ਹਜੇ ਨੇ ਕੱਢਣੀਆਂ ਆ, ਦੇਖੋ ਐਤਕੀ ਥੋੜ੍ਹਾ ਜਿਹਾ ਚਿੱਚੜਾਂ ਨੇ ਅਟੈਕ ਕਰਤਾ ਸੀ, ਹੁਣ ਤਾਂ ਟੀਕੇ ਵਗੈਰਾ ਲੱਗੇ ਆ। ਤੇ ਜਾਤ ਬਰੀਡ ਦੀ ਗਾਂ ਬਹੁਤ ਆ ਬਾਈ ਜੀ, ਦੇਖ ਸਕਦੇ ਆ। ਲੇਵਾ ਤੁਹਾਨੂੰ ਦਿਖਾ ਦਿੰਦੇ ਆ, ਨਾੜਾਂ ਲੇਵੇ ਦੇ ਉੱਤੇ ਉਸੇ ਤਰ੍ਹਾਂ ਦੇਖੋ ਕਿੰਨੀਆਂ ਸ਼ਾਨਦਾਰ ਹੈ। ਠੀਕ ਹੈ ਜੀ। ਥਣ ਮੁੱਠੀ ਵਾਲਾ ਮੋਟਾ ਥਣ ਹੈ। ਠੀਕ ਹੈ ਜੀ। ਥੱਲੋਂ ਆਪਾਂ ਤੁਹਾਨੂੰ ਜੀ ਲੇਵਾ ਚੈੱਕ ਕਰਵਾ ਦਿੰਦੇ ਆ। ਠੀਕ ਹੈ ਜੀ। ਰੰਗ ਵੰਨ ਪੱਖੋਂ ਵੀ ਬਣਦੀ ਤਣਦੀ ਹੈ, ਕੱਦ ਕਾਠੀ ਵੀ ਬਹੁਤ ਹੈ, ਬਹੁਤ ਸ਼ਾਨਦਾਰ ਵੈੜ ਹੈ। ਠੀਕ ਹੈ ਜੀ। ਤੇ ਜੇ ਕਿਸੇ ਵੀਰ ਨੂੰ ਜੱਚਦੀ ਹੈ ਤਾਂ ਇਸੇ ਨੰਬਰ ਜਾਣੀ ਕਿ ਨੜਿਨਵੇਂ ਇੱਕ ਪਚਵੰਜਾ ਤੇ ਜ਼ੀਰੋ ਵੀਹ ਅਠਾਸੀ, ਮੈਂ ਨੰਬਰ ਦੁਬਾਰਾ ਬੋਲਦਾ, ਨੜਿਨਵੇਂ ਇੱਕ ਪਚਵੰਜਾ ਜ਼ੀਰੋ ਵੀਹ ਅਠਾਸੀ 'ਤੇ ਕਾਲ ਕਰ ਸਕਦਾ। ਗਾਂ ਦੀ ਡਿਟੇਲ ਜੇ ਕੋਈ ਹੋਰ ਪੁੱਛਣੀ ਚਾਹੁੰਦਾ ਤਾਂ ਇਸ ਨੰਬਰ 'ਤੇ ਮੇਰੇ ਨਾਲ ਗੱਲ ਕਰ ਲਿਓ। ਠੀਕ ਹੈ ਜੀ। ਤੇ ਮੁੱਲ ਆਪਾਂ ਇਹਦਾ ਕਰਦੇ ਹਾਂ ਸੈਵਨਟੀ ਫਾਈਵ, ਜਾਣੀ ਕਿ ਪਝੱਤਰ ਹਜ਼ਾਰ ਦੇ ਲਗਭਗ। ਮੌਕੇ 'ਤੇ ਮਾਣ ਤਾਨ ਜਿੰਨਾ ਕੁ ਹੋ ਸਕਿਆ ਹੈ ਨਾ ਹੋ ਜਾਊਗਾ। ਤੇ ਗਾਂ ਜਾਤ ਬਰੀਡ 'ਚ ਬਹੁਤ ਬਾਈ ਜੀ, ਦੁੱਧ ਬਹੁਤ ਸ਼ਾਨਦਾਰ ਖੁੱਲ੍ਹਾ ਡੁੱਲ੍ਹਾ, ਇੱਕੀ ਬਾਈ ਲੀਟਰ ਦੁੱਧ, ਵੀਹ ਤਾਂ ਮਾਮੂਲੀ ਹੈ ਨਾ, ਅਸੀਂ ਬਾਈ ਇੱਕੀ ਬਾਈ ਤੱਕ ਚੋਇਆ ਇਹਦੇ ਥੱਲਿਓਂ। ਬਾਕੀ ਇਹਦੇ 'ਚ ਇਹ ਹੁੰਦਾ ਵੀ ਪਸ਼ੂ ਨੂੰ ਜਿੰਨਾ ਤੁਸੀਂ ਪਾਲੋਗੇ ਓਨਾ ਕੱਢ ਲਓਗੇ, ਹੈ ਨਾ। ਜੇ ਆਪਾਂ ਜਾ ਕੇ ਤੂੜੀ 'ਤੇ ਬੰਨ੍ਹ ਦਈਏ ਤੇ ਫਿਰ ਕਹੀਏ ਬਾਈ ਲੀਟਰ, ਫਿਰ ਤਾਂ ਮੁਸ਼ਕਲ ਹੋ ਜਾਂਦਾ। ਤੇ ਗਾਂ ਵੇਖ ਲਓ ਤੁਸੀਂ, ਪੂਰੀ ਬਣਦੀ ਤਣਦੀ ਹੈ। ਤੇ ਇਸ ਨੰਬਰ 'ਤੇ ਕਰ ਲਿਓ ਸੰਪਰਕ ਜੇ ਕਿਸੇ ਵੀਰ ਨੂੰ ਜੱਚਦੀ ਹੈ ਤਾਂ। ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਅੱਗੇ ਸ਼ੇਅਰ ਕਰ ਸਕਦੇ ਹੋ ਹੋਰ ਗਰੁੱਪਾਂ 'ਚ ਵੀ ਤੁਹਾਡੇ ਕੋਲ ਚੱਲਦੇ ਹੋਣੇ ਤਾਂ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਰਾਖਾ।